ਤੇ ਹੁਣ ਆਪਣੇ ਜੀ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਆਪਣੇ ਗਰਾਊਂਡ ਦੇ ਵਿੱਚ ਚੱਲਦੀ ਆ ਪ੍ਰੈਕਟਿਸ ਸਾਰੀ, ਬਹੁਤ ਵਧੀਆ ਚੱਲਦੀ ਹੈਗੀ। ਉਧਰ ਕਬੱਡੀ ਖੇਡਦੇ ਆ ਬੱਚੇ, ਇੱਧਰ ਐਥਲੈਟਿਕਸ ਕਰਦੇ ਆ ਨਾ, ਤੇ ਸਾਰੇ ਆਪਦੇ ਆਪ ਬੱਚੇ ਜਾਣੀ ਕਿ ਬਿਜੀ ਆ। ਹੁਣ ਜੇ ਮੰਨ ਕੇ ਚੱਲੀਏ ਵੀ ਆਪਾਂ ਇੰਨੇ ਬੱਚੇ ਨੇ, ਇੰਨੇ ਬੱਚਿਆਂ ਨੂੰ ਇੱਥੇ ਜਿਵੇਂ ਦੂਜੇ ਪਿੰਡਾਂ ਦੇ ਵਿੱਚ ਸਾਰੇ ਫਿਰਦੇ ਉਵੇਂ, ਜਿਵੇਂ ਸਾਡੇ ਪਿੰਡ ਦੀ ਗੱਲ ਲਾ ਲਈਏ, ਮੈਂ ਆਪਦੇ ਦੀ ਲਾ ਲਾਂ, ਤੇ ਫਿਰਦੇ ਨੇ ਸਾਰੇ ਉਹੀ। ਤੇ ਉਹ ਕੀ ਆ, ਸਾਰਿਆਂ ਦੇ ਹੱਥ 'ਚ ਕੀ ਆ? ਪਹਿਲਾਂ ਮੋਬਾਈਲ ਆ, ਮੋਬਾਈਲ ਆਗਾ ਉਹਨਾਂ ਦੇ ਹੱਥ ਦੇ ਵਿੱਚ। ਤੇ ਮੋਬਾਈਲ ਸਮਝ ਲਓ ਹਰੇਕ ਚੀਜ਼ ਦੀ ਜੜ ਆ। ਜੇ ਆਪਾਂ ਕਹਿ ਦਈਏ ਨਸ਼ੇ ਦੀ ਵੀ ਜੜ ਆ, ਆਪਣੀ ਮੇਨ ਬਰਬਾਦੀ ਇੱਥੋਂ ਹੀ ਸ਼ੁਰੂ ਹੋ ਜਾਂਦੀ ਹੈ ਬੱਚਿਆਂ ਦੀ, ਛੋਟੇ ਛੋਟੇ ਦੀ, ਕਿਉਂਕਿ ਉਹਨਾਂ ਦੇ ਵਿੱਚ ਚੱਲਦਾ ਹੀ ਇਹੋ ਜਿਹਾ ਕੁਛ ਆ, ਉਹ ਵੇਖੀ ਜਾਂਦੇ ਆ, ਵੇਖੀ ਜਾਂਦੇ ਹੈਗੇ। ਤੇ ਉਦੋਂ ਬਾਅਦ ਕੀ ਆ, ਫਿਰ ਇਹ ਜਿਹੜੇ ਬੱਚੇ ਹੈਗੇ ਇਹ ਇੱਕ ਜਲਦੀ ਡਿਵੈਲਪ ਹੁੰਦੇ ਆ, ਜਿਹਨੂੰ ਆਪਾਂ ਕਹਿ ਦਈਏ ਕਿਸ਼ੋਰ ਅਵਸਥਾ, ਅਡਲਟ ਦੇ ਵਿੱਚ ਨੇ ਇਹ, ਇਹਨਾਂ ਦੇ ਵਿੱਚ ਵੀ ਹਾਰਮੋਨ ਤਬਦੀਲੀ ਆਉਂਦੀ ਹੈਗੀ ਤੇ ਉਹ ਚੀਜ਼ਾਂ ਇਹਨਾਂ ਨੂੰ ਚੰਗੀਆਂ ਵੀ ਲੱਗਦੀਆਂ। ਇਹ ਆਪਾਂ ਐਨਰਜੀ ਨੂੰ ਕਨਵਰਟ ਕਰ ਸਕਦੇ ਹਾਂ, ਇਹ ਪਾਸੇ ਲਾ ਸਕਦੇ ਹਾਂ ਇਹਨਾਂ ਨੂੰ। ਤੇ ਇਸੇ ਲਈ ਆਪਣੇ ਬਹੁਤ ਵਧੀਆ, ਮੈਂ ਤਾਂ ਕਹਿੰਦਾ ਇੰਨੇ ਬੱਚੇ ਕਿਸੇ ਪਿੰਡ ਨਹੀਂ ਇੰਨੇ ਆਉਂਦੇ ਹੋਣੇ ਬੱਚੇ। ਤੇ ਜਦੋਂ ਆਪਣੇ ਪਿੰਡ ਦਾ ਯੂਥ ਸਾਂਭਿਆ ਗਿਆ, ਇਹ ਆਪੇ ਹੀ ਨਸ਼ਿਆਂ ਤੋਂ ਦੂਰ ਹੋ ਜਾਣਗੇ ਜੀ। ਤੇ ਜੇ ਹੁਣ ਇਹ ਨਹੀਂ ਹੋਣਗੇ ਤਾਂ ਆਪਾਂ ਕੀ ਕਰਨਗੇ ਇਹ? ਜ਼ਿਆਦਾਤਰ ਆਪਣੇ ਦੇਖਿਆ ਵੀ ਫੈਮਲੀਆਂ 'ਚ ਕੀ ਕਰਦੇ ਨੇ ਜਵਾਕ, ਮੋਟਰਾਂ ਤੇ ਬਹਿੰਦੇ ਨੇ ਜਾ ਕੇ। ਹੁਣ ਮੋਟਰਾਂ ਤੇ ਕੀ ਕਰਦੇ ਨੇ ਫਿਰ, ਕਿਸੇ ਦਾ ਬਰਥਡੇ ਆ ਗਿਆ, ਪਹਿਲਾਂ ਤਾਂ ਉਹ ਕੋਕ ਕੂਕ ਪੀਂਦੇ ਨੇ, ਉਦੋਂ ਬਾਅਦ ਫਿਰ ਬੀਅਰ ਤੇ ਆ ਜਾਂਦਾ ਕੰਮ, ਤੇ ਉੱਥੋਂ ਕੰਮ ਸਟਾਰਟ ਹੋ ਜਾਂਦਾ ਫਿਰ ਉਹਨਾਂ ਦਾ। ਤੇ ਜੇ ਆਪਾਂ ਬਿਜੀ ਰਵਾਂਗੇ, ਜਨਮ ਦਿਨ ਵੀ ਆਪਾਂ ਇੱਦਾਂ ਮਨਾਵਾਂਗੇ, ਗਰਾਊਂਡ ਦੇ ਵਿੱਚ ਆ ਕੇ ਮਨਾਵਾਂਗੇ, ਤੇ ਉਹ ਕਿੰਨਾ ਵਧੀਆ। ਤੇ ਹੁਣ ਇੱਕ ਆਪਾਂ ਚਲੋ ਸ਼ਾਰਟ ਦੇ ਵਿੱਚ ਆਪਾਂ ਗੱਲ ਕਰ ਲਈਏ, ਗੱਲਾਂ ਤਾਂ ਚਲੋ ਨਿਬੜਦੀਆਂ ਨਹੀਂ ਹੁੰਦੀਆਂ ਹੈਗੀਆਂ, ਆਪਾਂ ਰੋਜ਼ ਕਰਦੇ ਹਾਂ। ਤੇ ਫਿਰ ਆਪਣੀ ਹੈਗੀ ਆ ਵੀ ਆਪਾਂ ਕੱਲ੍ਹ ਬੱਚੇ ਗਏ ਸੀ ਆਪਣੇ ਖੇਡਣ, ਕਾਫੀ ਇੱਧਰ ਆਪਣੇ ਮੁੱਲਾਪੁਰ ਵੀ ਗਏ ਸੀ ਬੱਚੇ ਤੇ ਇੱਧਰ ਕੁਰੜ ਵੀ ਗਏ ਸੀ ਬੱਚੇ। ਤੇ ਹਰਮੀਤ ਕਿੱਥੇ ਆ?
ਹਰਮੀਤ ਆ ਜਾ ਉੱਠ ਕੇ, ਛੇਤੀ।
ਆ ਜਾ ਭੱਜ ਕੇ ਇੱਧਰ ਆ ਜਾ ਤੇ ਉਹਦੇ ਵਿੱਚੋਂ ਵਧੀਆ ਪ੍ਰਾਪਤੀਆਂ ਜਾਣੀ ਕਿ ਬੱਚੇ ਲੈ ਕੇ ਆਏ ਹੈਗੇ ਉੱਥੇ ਵਧੀਆ। ਇਹਨਾਂ ਨੇ ਆਪਦਾ ਜਿਵੇਂ ਕਿ ਹਜੇ ਜਾਣੀ ਕਿ ਆਫ ਸੀਜ਼ਨ ਚੱਲਦਾ ਆਪਣਾ, ਜਿਵੇਂ ਕਹਦੀ ਆਫ ਸੀਜ਼ਨ ਦਾ ਮਤਲਬ ਹੁੰਦਾ ਜੀ ਬਈ ਹਜੇ ਕੰਪੀਟੀਸ਼ਨ ਨਹੀਂ ਹੈਗਾ, ਵੀ ਬਾਡੀ ਨੂੰ ਤਿਆਰ ਕਰ ਰਹੇ ਆ ਖੇਡਣ ਲਈ, ਤੇ ਸਪੀਡ ਵਰਕ ਦੇ ਵਿੱਚ ਨਹੀਂ ਹੈਗੇ ਹਜੇ ਬੱਚੇ, ਪਰ ਫਿਰ ਵੀ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਜਾਂ ਸਾਈਕਲ ਹੀ ਲੈ ਕੇ ਆ ਭੱਜ ਕੇ, ਆਹ ਬੱਚੇ ਨੇ ਆਪਣੇ ਜਾਣੀ ਕਿ ਸਾਈਕਲ ਜਿੱਤਿਆ ਗਾ ਇਹਨੇ ਕੱਲ ਜਿਹੜਾ ਕਿ ਭੱਜ ਕੇ ਲਿਆ।
ਛੇਤੀ ਛੇਤੀ ਛੇਤੀ
ਤੇ ਜੇ ਆਪਾਂ ਵੇਖੀਏ ਵੀ ਚਲੋ ਇਹ ਤਾਂ ਹਜੇ ਸ਼ੁਰੂਆਤ ਆ ਨਾ, ਛੋਟਾ ਬੱਚਾ ਗਾ, ਤੇ ਇਹ ਜ਼ਰੂਰੀ ਨਹੀਂ ਹੈਗਾ ਵੀ ਹੁਣ ਜਿੰਨੇ ਸਾਰੇ ਬੱਚੇ ਆਉਂਦੇ ਤੇ ਹੁਣ ਆਪਾਂ ਸਾਈਕਲ ਹੀ ਜਿੱਤਾਂਗੇ ਜਾਂ ਕੈਸ਼ ਪ੍ਰਾਈਜ਼ ਜਿੱਤਾਂਗੇ। ਘੱਟ ਤੋਂ ਘੱਟ ਆਪਣੀ ਬਾਡੀ ਤਾਂ ਫਿੱਟ ਰਹੂਗੀ ਨਾ। ਆਪਾਂ ਦੂਜੇ ਜਿਹੜੇ ਹੁਣ ਘਰੇ ਬੈਠੇ ਆ ਬੱਚੇ, ਇੱਕ ਇਹ ਬੈਠੇ ਆ, ਇਹ ਉਹਨਾਂ ਨਾਲੋਂ ਬਹੁਤ ਬੈਟਰ ਨੇ, ਬਹੁਤ ਵਧੀਆ ਨੇ। ਵਧੀਆ ਕਿਵੇਂ ਨੇ? ਕਿਉਂਕਿ ਇਹਨਾਂ ਦਾ ਸਰੀਰ ਤਾਂ ਬਣ ਰਿਹਾ ਨਾ, ਇਹਨਾਂ ਦੇ ਜਿਹੜੇ ਫੇਫੜਿਆਂ ਦੀ ਕਪੈਸਿਟੀ ਆ ਸਾਹ ਲੈਣ ਦੀ, ਉਹ ਤਾਂ ਵੱਧ ਰਹੀ ਆ, ਹਾਰਟ ਸਟਰੋਂਗ ਹੋ ਰਿਹਾ ਗਾ, ਉਹ ਤਾਂ ਹੋ ਰਿਹਾ ਨਾ। ਤੇ ਜਾਣੀ ਕਿ ਜੇ ਕਹਿ ਦਈਏ ਵੀ ਸਾਰੇ ਬੱਚੇ ਪਲੇਅਰ ਵੀ ਨਹੀਂ ਬਣ ਸਕਦੇ, ਸਾਰੇ ਬੱਚੇ ਹਰੇਕ ਚੀਜ਼ 'ਚ ਕਾਮਯਾਬ ਨਹੀਂ ਹੋ ਸਕਦੇ ਹੁੰਦੇ, ਕੋਈ ਬੱਚੇ ਪੜ੍ਹਾਈ 'ਚ ਨਲਾਇਕ ਵੀ ਹੁੰਦੇ ਆ ਜੀ।
ਲਾ ਦੇ ਸਟੈਂਡ।
ਤੇ ਕੁਝ ਬੱਚੇ ਇਹੀ ਜਿਵੇਂ ਇਹਦੇ ਵਿੱਚ ਆਹ ਬੱਚਾ ਆਪਣੇ ਆਪਣੇ ਪਿੰਡ ਦੇ ਵਿੱਚੋਂ ਜੇ ਕਹੀਏ ਵੀ ਇਹਦੀ ਏਜ ਦੇ ਬਰਾਬਰ ਆਪਣੇ ਜ਼ਿਲ੍ਹੇ 'ਚ ਤਾਂ ਬੱਚਾ ਨਹੀਂ ਹੈਗਾ ਕੋਈ। ਜਿਵੇਂ ਇਹ 11 10 ਸਾਲ ਦਾ ਬੱਚਾ ਹੈਗਾ ਤੇ ਜ਼ਿਲ੍ਹੇ ਦੇ ਵਿੱਚ ਵੀ ਭਜਾ ਕੇ ਦੇਖਿਆ, 2 ਸਾਲ ਇਹ ਸਟੇਟ ਵੀ ਜਿੱਤਦਾ ਰਿਹਾ। ਐਤਕੀਂ ਵੀ ਇਹਨੇ ਪ੍ਰਾਇਮਰੀ ਖੇਡਾਂ ਦੇ ਵਿੱਚ ਹੀ ਸਟੇਟ ਖੇਡਣੀ ਹੈਗੀ ਤੇ ਐਤਕੀਂ ਵੀ ਜਿੱਤੂਗਾ ਇਹ 100 ਮੀਟਰ ਦੇ ਵਿੱਚੋਂ। ਬਹੁਤ ਵਧੀਆ ਬੱਚਾ, ਪਰ ਜੇ ਸਾਂਭਿਆ ਜਾਵੇ, ਖੁਰਾਕ ਦਿੱਤੀ ਜਾਵੇ ਵਧੀਆ, ਮਾੜੀ ਖੁਰਾਕ ਨਾ ਦਿੱਤੀ ਜਾਵੇ, ਜਿਵੇਂ ਕਿ ਆ ਕੁਰਕੁਰੇ ਵਗੈਰਾ, ਇਹ ਵੀ ਲੁੱਕ ਕੇ ਖਾ ਲੈਂਦਾ ਗਾ ਬੱਸ ਬੁੱਸ 'ਚ ਨਾਲ ਦਿਆਂ ਤੋਂ ਲੈ ਕੇ, ਨਾਲ ਦੇ ਬੱਚੇ ਦੱਸ ਦਿੰਦੇ ਆ, ਪਰ ਸਮਝਾਉਣੇ ਬਹੁਤ ਆ ਇਹਨਾਂ ਨੂੰ। ਪਰ ਇਹ ਹੋਰ ਵੀ ਬਹੁਤ ਅੱਗੇ ਜਾ ਸਕਦਾ ਗਾ। ਹੋਰ ਵੀ ਬੱਚੇ ਆ ਜਿਹੜੇ ਆਪਣੇ, ਜਿਵੇਂ ਦਿਲਪ੍ਰੀਤ ਆ ਜਾ।
ਦਿਲਪ੍ਰੀਤ ਆ ਜਾ।
ਦਿਲਪ੍ਰੀਤ ਆ, ਜਿਵੇਂ ਕੱਲ ਜਾਣੀ ਕਿ ਬਹੁਤ ਹਾਰਡ ਕੰਪੀਟੀਸ਼ਨ ਸੀ ਉੱਥੇ, 700 ਬੱਚਾ ਆਇਆ ਸੀਗਾ ਮੁੱਲਾਪੁਰ, ਤੇ ਇੰਨੇ ਬੱਚਿਆਂ ਦੇ ਵਿੱਚੋਂ ਦੇਖ ਲਓ ਆਪਣੇ ਬੱਚੇ ਨੇ ਜਾਣੀ ਕਿ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਆ, ਪਹਿਲੇ ਨੰਬਰ ਤੇ ਬੱਚਾ ਬਠਿੰਡੇ ਦਾ ਸੀਗਾ।
ਤਾੜੀਆਂ ਵੀ।
ਤੇ ਉੱਥੇ ਕਾਫੀ ਹਾਰਡ ਕੰਪੀਟੀਸ਼ਨ ਸੀਗਾ ਤੇ ਰਾਤ ਅਸੀਂ ਜਾਣੀ ਕਿ 11 ਵਜੇ ਘਰੇ ਪਹੁੰਚੇ ਆਂਗੇ। ਉੱਥੇ ਲਾਈਟਾਂ ਲੂਟਾਂ ਦਾ ਪ੍ਰਬੰਧ ਘੱਟ ਸੀ, ਫਿਰ ਵੀ ਚਲੋ ਇਹ ਆਪਦੀ ਲਾ ਲਈ ਰੇਸ ਉੱਥੇ, ਚਲੋ ਇੰਨੇ ਬੱਚਿਆਂ ਚੋਂ ਨਿਕਲ ਕੇ।
ਥਰਡ ਪੋਜੀਸ਼ਨ ਵਾਲੇ, ਥਰਡ ਵਾਲੇ ਆ ਜਾਓ ਵੀ, ਕਿਹੜੇ ਸੀਗੇ?
ਹੋਰ ਵੀ ਕਾਫੀ ਬੱਚੇ ਹੈਗੇ ਜਿਹੜੇ ਆਪਣੇ ਥਰਡ ਵਾਲੇ ਆ ਜਾਓ ਜਿਹੜੇ ਹੋਰ
ਆ ਜਾਓ ਆਪਣੇ ਆਪ। ਤਰਨ,
ਤਰਨਪ੍ਰੀਤ ਹੋ ਗਿਆ, ਗੁਰਲੀਨ ਹੋ ਗਈ,
ਗੁਰਲੀਨ ਤੇ ਆਪਣਾ ਮੁਹੰਮਦ ਅਮੀਰ ਕਿੱਥੇ ਆ?
ਮੁਹੰਮਦ ਹੋ ਗਿਆ।
ਛੇਤੀ ਆ ਜਾਓ ਪੁੱਤ ਆਪਣੇ ਆਪ।
ਜਿਹੜੇ ਸਾਰੇ ਖੇਡਣ ਹੀ ਗਏ ਸੀਗੇ, ਸਾਰੇ ਬੱਚੇ ਹੀ ਆ ਜਾਓ ਜਿਹੜੇ ਕੱਲ ਖੇਡਣ ਗਏ ਸੀ ਸਾਰੇ।
ਸਾਰੇ ਖੇਡਣ ਵਾਲੇ ਆ ਜਾਓ, ਪਾਰਟੀਸਪੈਂਟ ਭਾਗ ਲੈਣ ਵਾਲੇ। ਇਹ ਮੁੰਡਿਆਂ ਬਾਰੇ ਮਾੜਾ ਜਿਹਾ ਬੋਲ ਦਿਓ ਜੀ, ਤੀਜੇ ਵਾਲੇ ਜਿਹੜੇ,
ਇਹ ਵੀ ਬੱਚੇ ਜੀ ਬਹੁਤ ਵਧੀਆ ਆਪਣੇ ਸਾਰੇ ਹੀ ਬੱਚੇ, ਸਾਰੇ ਹੀ ਵਧੀਆ ਜੀ, ਕੋਈ ਨਹੀਂ ਮਾੜਾ ਹੈਗਾ। ਮਤਲਬ ਇਹ ਕਿਉਂ ਵਧੀਆ ਹੈਗੇ? ਇਹਨਾਂ ਨੂੰ ਵੱਧ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ। ਇਹਨਾਂ ਨੂੰ ਜਦੋਂ ਦਾ ਆਪਾਂ ਸਟਾਰਟ ਕੀਤਾ ਤਕਰੀਬਨ ਕੁਝ ਬੱਚੇ ਆ ਚਲੋ ਬਾਹਰਲੇ ਤਾਂ ਹੁਣ ਆਏ ਨੇ, ਜਿਹੜੇ ਆਹ ਬੱਚੇ ਨੇ ਇਹ ਆਪਣੇ ਸਟਾਰਟਿੰਗ ਤੋਂ ਹੀ ਆਉਂਦੇ ਨੇ। ਹਾਂਜੀ, ਆਹ ਬੱਚਾ ਜਿਹੜਾ ਮੇਰੇ ਕੋਲ ਪਹਿਲਾਂ ਤੋਂ ਪ੍ਰੈਕਟਿਸ ਕਰਦਾ, ਸਕੂਲ ਦੇ ਵਿੱਚ ਕਰਦਾ ਵਾ, ਤੇ ਇਹਨਾਂ ਸਾਰਿਆਂ ਨੂੰ
ਤਾੜੀਆਂ ਇਹਨਾਂ ਲਈ ਵੀ ਮਾਰ ਦਿਓ।
ਸਾਰਿਆਂ ਲਈ।
ਜਾਣੀ ਕਿ
ਛੇਤੀ ਆ ਜਾ, ਛੇਤੀ।
ਫੇਰ ਜੀ ਆਹ ਬੱਚੇ ਨੂੰ ਤਾਂ ਸਾਰੇ ਜਾਣਦੇ ਹੀ ਹਨਾ ਆਪਣੇ, ਅੰਮ੍ਰਿਤਪਾਲ ਸਿੰਘ ਹਨਾ ਵੀ ਬਿਲਾਸਪੁਰ ਤੋਂ ਆਉਂਦਾ, ਦੂਜੇ ਪਿੰਡੋਂ ਆਉਂਦਾ। ਆਪਣੇ ਕਈ ਪਿੰਡ ਦੇ ਬੱਚੇ ਘਰੇ ਹੀ ਬੈਠੇ ਰਹਿੰਦੇ ਆ ਹੁਣ ਵੀ, ਜਾਣੀ ਕਿ ਕੋਈ ਬਸ ਤੁਰੇ ਫਿਰਲੇ, ਗੇੜੇ ਕੱਢ ਲਏ, ਇੱਥੇ ਨਾਈ ਦੇ ਬੈਠ ਗਏ, ਉਹ ਉੱਥੇ ਮੋੜ ਤੇ ਬੈਠ ਗਏ, ਉਹ ਕੰਮ 'ਚ ਹੀ ਬਿਜੀ ਆ। ਆਹ ਤੁਹਾਨੂੰ ਇਹਦਾ ਦੇਖ ਲਓ ਸਰੀਰ ਕਿੰਨਾ ਕੁ ਲੱਗਦਾ ਜੀ। ਪੂਰੇ ਭਾਰਤ ਦੇ ਵਿੱਚੋਂ ਮਤਲਬ ਕੀ ਆ ਨੈਸ਼ਨਲ ਰਿਕਾਰਡ ਬਣਾਇਆ ਅੰਡਰ 16 ਦੇ ਵਿੱਚੋਂ, ਤੇ ਭਾਰਤ ਦੀ ਕਿੰਨੀ ਆਬਾਦੀ ਆ,
ਪਹਿਲਾਂ ਵਾਲਾ ਰਿਕਾਰਡ ਤੋੜਿਆ ਇਹਨੇ।
ਤੇ ਤੋੜਿਆ ਜਾਣੀ ਜਿਹੜਾ ਕਿਸੇ ਨੇ ਬਣਾਇਆ ਸੀ ਉਹ ਰਿਕਾਰਡ ਤੋੜਿਆ। ਤੇ ਹੁਣ ਆਪਣੇ ਸਾਰਿਆਂ ਦੇ ਸਾਹਮਣੇ ਹੀ ਜੰਪ ਲਾਉਂਦਾ। ਤੁਸੀਂ ਇੱਥੇ ਇੱਥੇ ਬੈਠੇ ਦੇਖਦੇ ਹੋ ਵੀ ਕਿੱਥੇ ਜਾ ਕੇ ਇਹਦੀ ਲੈਂਡਿੰਗ ਹੁੰਦੀ ਹੈ, ਕਿੱਥੇ ਜਾ ਕੇ ਡਿੱਗਦਾ ਇਹ।
ਲੜ ਲੜ ਕੇ ਖਾ ਲਿਆ ਕਰ ਘਰਦਿਆਂ ਨਾਲ ਲੜ ਕੇ ਖਾ ਲਈਏ।
ਤੇ ਮਤਲਬ ਕੀ ਆ, ਆਪਾਂ ਵੀ ਕਰ ਸਕਦੇ ਹਾਂ ਸਾਰਾ ਕੁਝ, ਅੱਗੇ ਵੱਧ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਵੀ ਇਕੱਲੇ ਹੀ, ਕਿਉਂਕਿ ਪ੍ਰੈਕਟਿਸ ਇਹਨੂੰ ਲਾਉਂਦੇ ਨੂੰ ਘੱਟ ਤੋਂ ਘੱਟ 10 ਸਾਲ ਹੋ ਗਏ ਜੀ। ਜ਼ਰੂਰੀ ਨਹੀਂ ਹੈਗਾ ਇਹ ਆਪਣੇ ਕੋਲ ਤਾਂ ਚਲੋ 2 ਸਾਲ ਤੋਂ ਆਉਣ ਲੱਗਿਆ ਇਹ ਬੱਚਾ, ਪਹਿਲਾਂ 10 ਸਾਲ ਹੋ ਗਏ ਪ੍ਰੈਕਟਿਸ ਲਾਉਂਦੇ ਨੂੰ, ਫੇਰ ਜਾ ਕੇ ਰਿਜ਼ਲਟ ਮਿਲਿਆ, ਇੰਨੇ ਮਿਲਦੇ ਨੇ। ਜੇ ਕਹਿ ਦਈਏ ਆਪਾਂ ਵੀ ਤੇਜ਼ੀ ਦੇ ਵਿੱਚ ਕਰਨ ਲੱਗ ਜੇ ਵੀ ਆਪਾਂ ਤਾਂ ਯਾਰ ਹੁਣ ਆਏ ਸੀ, 3 ਮਹੀਨੇ ਹੋ ਗਏ ਸਾਡੇ ਜਵਾਕ ਦੀ ਪੋਜੀਸ਼ਨ ਨਹੀਂ ਆਈ, ਜਾਂ ਇਹਨੂੰ ਲੈ ਕੇ ਨਹੀਂ ਜਾਂਦੇ ਹੈਗੇ ਹਨਾ ਕਿਸੇ ਪਾਸੇ।
ਇਹ ਤਾਂ ਹੌਲੀ ਹੌਲੀ।
ਇਹ ਹੌਲੀ ਹੌਲੀ ਜਾਣੀ ਕਿ ਲੌਂਗ ਪ੍ਰੋਸੈਸ ਆ ਤੁਹਾਡਾ, ਲੌਂਗ ਪ੍ਰੋਸੈਸ ਨਾਲ ਹੀ ਤੁਹਾਨੂੰ ਰਿਜ਼ਲਟ ਮਿਲਣੇ ਨੇ।
ਤੇ ਅੱਗੇ ਹੁਣ ਆਪਾਂ ਆਪਣੇ ਪਿੰਡ ਟੂਰਨਾਮੈਂਟ ਵੀ ਕਰਾਉਣਾਗਾ। ਆਪਾਂ ਕਹਿੰਦੇ ਆ ਵੀ ਵੱਧ ਤੋਂ ਵੱਧ ਬੀਬੀਆਂ ਵੀ ਉਹਦੇ ਵਿੱਚ ਭਾਗ ਲੈਣ, ਆਪਾਂ ਬੀਬੀਆਂ ਦੀ ਰੇਸ ਵੀ ਕਰਾਵਾਂਗੇ ਤੇ ਆਪਣੇ ਬਜ਼ੁਰਗਾਂ ਦੀਆਂ ਦੌੜਾਂ ਵੀ ਕਰਾਵਾਂਗੇ, ਵੀ ਤੁਸੀਂ ਵੀ ਵੱਧ ਤੋਂ ਵੱਧ ਭਾਗ ਲਈਏ ਜੀ ਆਪਾਂ ਵੀ, ਕਿਉਂਕਿ ਇਹ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੂੰ ਵੇਖ ਕੇ ਨਾ, ਆਪਾਂ ਨੂੰ ਵੇਖ ਕੇ ਕੀ ਹੁੰਦਾਗਾ, ਕੋਈ ਪ੍ਰੈਕਟਿਸ ਦੀ ਤੁਹਾਨੂੰ ਕੋਈ ਲੋੜ ਨਹੀਂ ਜੀ, ਤੁਸੀਂ ਆਪ ਹੀ ਜਿੱਤ ਜਾਣਾ। ਪਤਾ ਕੀ ਚੱਕਰ ਆ, ਸੋਨੂੰ ਵੇਖ ਕੇ ਤਾਂ ਦੂਜੇ ਦਾ ਮੋਟੀਵੇਟ ਹੋਣਗੇ ਨਾ ਸੋਥੋਂ ਛੋਟੇ, ਵੀ ਜੇ ਇਹ ਕਰ ਸਕਦੇ ਅਸੀਂ ਵੀ ਕਰ ਸਕਦੇ। ਉਹਦਾ ਮਕਸਦ ਇਹੀ ਹੁੰਦਾ ਜੀ ਕਰਾਉਣ ਦਾ, ਜ਼ਰੂਰੀ ਨਹੀਂ ਵੀ ਉਹ ਕੋਈ ਪੈਸੇ ਲਈ ਭੱਜ ਰਿਹਾ ਜਾਂ ਕੋਈ ਇਦਾਂ ਭੱਜ ਰਿਹਾ ਹੈਗਾ। ਤੇ ਆਪਾਂ ਬੇਝਿਜਕ ਹੋ ਕੇ ਵੀ ਆਪਾਂ ਬੀਬੀਆਂ ਦੀਆਂ ਰੇਸਾਂ ਵੀ ਕਰਾਵਾਂਗੇ, ਬਜ਼ੁਰਗਾਂ ਦੀਆਂ, ਬੱਚਿਆਂ ਦੀਆਂ ਤਾਂ ਕਰਾਉਣੀਆਂ ਹੀ ਆ। ਸ਼ਾਇਦ ਆਪਣਾ ਟੂਰਨਾਮੈਂਟ ਹੈ ਜਿਹੜਾ।